ਸਭ ਤੋਂ ਪਹਿਲਾਂ ਅੱਜ
ਮੇਰਾ ਨਾਮ ਦੀਕਸ਼ਾ ਹੈ। ਮੈਂ ਪੰਜਾਬ ਦੇ ਪਹਿਲੇ ਸਕੂਲ ਆਫ ਐਮੀਨੈਂਸ ਦੀ ਵਿਦਿਆਰਥੀ ਹਾਂ। ਮੈਂ ਇੱਥੇ ਪਲੱਸ 2 ਨਾਨ ਮੈਡੀਕਲ ਦੇ ਵਿੱਚ ਸਾਇੰਸ ਸਟਰੀਮ ਦੇ ਵਿੱਚ ਹੈਗੀ ਹਾਂ। ਹੁਣ ਤੇ ਸਰਕਾਰੀ ਸਕੂਲ ਬਹੁਤ ਜ਼ਿਆਦਾ ਵਧੀਆ ਬਣ ਚੁੱਕਿਆ ਪ੍ਰਾਈਵੇਟ ਸਕੂਲ ਦੇ ਨਾਲੋਂ, ਜਿਹਦੇ ਵਿੱਚ ਹੁਣ ਕਾਫੀ ਵਧੀਆ ਇਨਫਰਾਸਟਰਕਚਰ ਵੀ ਦਿੱਤਾ, ਪ੍ਰੋਜੈਕਟਰ ਬੇਸ ਸਟੱਡੀ ਵੀ ਦਿੱਤੀ ਹੋਈ ਹੈ। ਇਹਨਾਂ ਟੀਚਰਸ ਦੀ ਮੈਥਡੋਲੋਜੀ ਬਹੁਤ ਵਧੀਆ ਹੈਗੀ ਹੈ ਇੱਥੇ ਦੇ।
ਸਰ, ਮੇਰਾ ਨਾਮ ਸੁਮੀਤ ਹੈ ਤੇ ਮੈਂ ਐਸਓਈ ਛੇਹਰਟਾ ਅੰਮ੍ਰਿਤਸਰ ਦਾ ਇੱਕ ਸਟੂਡੈਂਟ। ਮੈਂ ਇੱਥੇ 9 'ਚ ਐਡਮਿਸ਼ਨ ਲਿੱਤੀ ਤੇ ਪਹਿਲਾਂ ਮੈਂ ਹੋਲੀ ਹਾਰਟ ਪ੍ਰੈਜ਼ੀਡੈਂਸੀ ਸਕੂਲ 'ਚ ਸੀਗਾ, ਕਿਉਂਕਿ ਸਰ ਇੱਥੇ ਕਾਫੀ ਵਧੀਆ ਫੈਸਿਲਿਟੀਜ਼ ਮਿਲ ਰਹੀਆਂ ਤੇ ਇੱਥੇ ਟੀਚਰਸ ਕਾਫੀ ਵਧੀਆ ਸਬਜੈਕਟਸ ਪੜ੍ਹਾਉਂਦੇ ਨੇ।
ਵਿਸ਼ਵਾਸ ਟੁੱਟਿਆ ਹੋਇਆ ਸੀ ਲੋਕਾਂ ਦਾ, ਮਜਬੂਰੀ ਨੂੰ ਪੜਾਉਣਾ ਪੈ ਰਿਹਾ ਸੀ ਸਰਕਾਰੀ ਸਕੂਲਾਂ 'ਚ। ਬਹੁਤ ਸਾਰੇ ਬੱਚੇ ਵੱਡੇ ਵੱਡੇ ਪ੍ਰਾਈਵੇਟ ਸਕੂਲਾਂ 'ਚੋਂ ਇੱਥੇ ਆਏ ਨੇ ਔਰ ਉਹ ਵੀ ਇਹ ਨਾਲ ਇਹ ਵੀ ਕਿਹਾ ਉਹਨਾਂ ਨੇ ਕਿ ਪਹਿਲਾਂ ਪਹਿਲਾਂ ਸਾਨੂੰ ਲੱਗਦਾ ਸੀ ਜਾਂ ਸਾਡੇ ਮਾਪਿਆਂ ਨੂੰ ਕਿ ਸ਼ਾਇਦ ਸਰਕਾਰੀ ਸਕੂਲਾਂ 'ਚ ਉਸ ਤਰ੍ਹਾਂ ਦਾ ਮਾਹੌਲ ਨਹੀਂ ਮਿਲਣਾ, ਪਰ ਉਹ ਕਹਿੰਦੇ ਅਸੀਂ ਉਸ ਤੋਂ ਵੀ ਵਧੀਆ ਮਾਹੌਲ ਦੇ ਵਿੱਚ ਪੜ੍ਹ ਰਹੇ ਹਾਂ। ਇਹ ਬੇਸ ਹੈ ਸਾਡਾ, ਪ੍ਰਾਇਮਰੀ ਤੋਂ ਲੈ ਕੇ ਪਲੱਸ 2 ਤੱਕ। ਜੇ ਬੇਸ ਅਸੀਂ ਵਧੀਆ ਬਣਾਤਾ, ਬਿਲਡਿੰਗ ਉੱਪਰੋਂ ਜਿੰਨੀ ਮਰਜ਼ੀ ਸੋਹਣੀ ਬਣਾ ਲਓ, ਜੇ ਉਹਦੀ ਨੀਂਹ ਨਹੀਂ ਹੈਗੀ ਵਧੀਆ ਤਾਂ ਜ਼ਿਆਦਾ ਦੇਰ ਨਹੀਂ ਕੱਟ ਸਕਦੀ।
ਪ੍ਰਿੰਟ ਮੀਡੀਆ ਦਾ, ਇਲੈਕਟ੍ਰੋਨਿਕ ਮੀਡੀਆ ਦਾ ਅੱਜ ਉਰੇ ਕਿਲ੍ਹਾ ਰਾਏਪੁਰ ਵਿਖੇ ਪਹੁੰਚਣ ਤੇ ਨਿੱਘਾ ਜੀ ਆਇਆਂ ਨੂੰ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਦੇ ਅੰਦਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਚੱਲ ਰਹੀ ਹੈ, ਇਸ ਸਰਕਾਰ ਦਾ ਜਿੱਥੇ ਹੈਲਥ education ਪ੍ਰਾਇਓਰਟੀ ਹੈ, ਉੱਥੇ ਖੇਡਾਂ ਸਪੋਰਟਸ ਹੈ ਜਿਹੜੀ, ਉਹ ਬਹੁਤ ਵੱਡੀ ਪ੍ਰਾਇਓਰਟੀ ਹੈ, ਜਿਹਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀਆਂ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਤੁਸੀਂ ਦੇਖਿਆ ਹੋਣਾ ਕਰੋਨਾ ਕਾਲ ਸੀ, ਉਹਦੇ ਦੌਰਾਨ ਜਿਹੜੀਆਂ ਸਾਡੀਆਂ ਰੂਰਲ ਓਲੰਪਿਕਸ, ਜੋ ਕਿ ਕਿਲ੍ਹਾ ਰਾਏਪੁਰ ਵਿਖੇ ਬਹੁਤ ਵੱਡਾ ਨਾਮ ਹੈ ਜਿਹੜੀਆਂ ਖੇਡਾਂ ਦਾ, ਉਹ ਬੰਦ ਪਈਆਂ ਸੀ। ਸੋ ਇਹ ਮਾਨ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਪਿਛਲੇ ਸਾਲ ਵੀ ਕਿਲ੍ਹਾ ਰਾਏਪੁਰ ਵਿਖੇ ਖੇਡਾਂ ਕਰਵਾਈਆਂ ਗਈਆਂ, ਇਸ ਸਾਲ ਵੀ ਕਿਲ੍ਹਾ ਰਾਏਪੁਰ ਵਿਖੇ ਜਿਹੜੀਆਂ ਖੇਡਾਂ ਕਰਵਾਈਆਂ ਜਾ ਰਹੀਆਂ, ਜਿਹਦੇ ਵਿੱਚ ਜਿੰਨੀਆਂ ਸਾਡੀਆਂ ਟਰੈਡੀਸ਼ਨਲ ਪੰਜਾਬ ਦੀਆਂ ਪੁਰਾਣੀਆਂ ਖੇਡਾਂ ਨੇ, ਚਾਹੇ ਉਹ ਰੱਸਾ ਕੱਸੀ ਹੋਵੇ, ਚਾਹੇ ਉਹ ਕਬੱਡੀ ਹੋਵੇ, ਚਾਹੇ ਦੰਦਾਂ ਦੇ ਨਾਲ ਜਿਵੇਂ ਆਪਾਂ ਜੌਹਰ ਦਿਖਾਉਂਦੇ ਹੋਏ ਕਿਸੇ ਵਹੀਕਲ ਨੂੰ, ਟਰੱਕ ਨੂੰ ਖਿੱਚਣਾ ਹੋਵੇ, ਚਾਹੇ ਇੱਟਾਂ ਚੱਕਣੀਆਂ ਹੋਣ, ਚਾਹੇ ਇਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਹੈ, ਇਹਦੇ ਵਿੱਚ ਜਿਹੜੇ ਪਾਰਟੀਸਪੈਂਟਸ ਨੇ ਉਹ 18 ਸਾਲ ਤੋਂ ਘੱਟ ਵੀ ਨੇ, 18 ਸਾਲ ਦੇ ਵੀ ਨੇ ਅਤੇ ਉਹ 18 ਸਾਲ ਤੋਂ ਅਬੱਵ ਜਾਂਦੇ ਜਾਂਦੇ 60, 65, 70 ਸਾਲ ਦੇ ਵੀ ਜਿਹੜੇ ਸਾਡੇ ਜਿਹੜੇ ਉਹ ਬਜ਼ੁਰਗ ਨੇ, ਉਹ ਆਪਣੇ ਕਲਾ ਦੇ ਜੌਹਰ ਦਿਖਾਉਂਦੇ ਨੇ, ਆਪਣੇ ਸਰੀਰਕ ਤਾਕਤ ਦਿਖਾਉਂਦੇ ਨੇ ਔਰ ਉਹ ਇੰਸਪੀਰੇਟ ਵੀ ਕਰਦੇ ਨੇ ਸਾਡੀ ਆਉਣ ਵਾਲੀ ਨੌਜਵਾਨੀ ਨੂੰ ਕਿ ਜਿੱਥੇ 70-70 ਸਾਲ ਦੇ ਸਾਡੇ ਬਾਬੇ ਉਰੇ ਜਦੋਂ ਇੰਨੀ ਵਧੀਆ ਤਰੀਕੇ ਦੇ ਨਾਲ ਆਪਣੇ ਕਰਤੱਵ ਦਿਖਾਉਂਦੇ ਨੇ ਔਰ ਆਪਣੀਆਂ ਖੇਡਾਂ ਪ੍ਰਤੀ ਰੁਚੀ ਦਿਖਾਉਂਦੇ ਨੇ, ਤਾਂ ਉਹਦੇ ਨਾਲ ਨੌਜਵਾਨੀ ਨੂੰ ਵੀ ਬਹੁਤ ਵੱਡੀ ਸੇਧ ਮਿਲਦੀ ਹੈ। ਸੋ ਕਿਲ੍ਹਾ ਰਾਏਪੁਰ ਦੀਆਂ ਇਹਨਾਂ ਖੇਡਾਂ ਦੇ ਜਿਹੜਾ ਇਹ ਆਗਾਜ਼ ਅੱਜ ਕੀਤਾ, ਇਹ 3 ਰੋਜ਼ਾ ਪ੍ਰੋਗਰਾਮ ਜਿਹੜੇ 'ਚ 31 ਤਰੀਕ ਜਿਹੜੀ ਕਿ ਅੱਜ ਹੈ, 1 ਤਰੀਕ ਅਤੇ 2 ਤਰੀਕ, ਇਹ 3 ਦਿਨ ਲਈ ਖੇਡਾਂ ਚੱਲਣਗੀਆਂ। ਸੋ ਇਹਦੇ ਵਿੱਚ ਸਾਡੇ ਤਿੰਨਾਂ ਦਿਨਾਂ ਦੇ ਵਿੱਚ ਸ਼ਾਮ ਨੂੰ, ਸ਼ਾਮ ਦੇ ਸਮੇਂ ਉਰੇ ਜਿਹੜਾ ਕਿ ਇੱਕ ਰੰਗਾ ਰੰਗ ਪ੍ਰੋਗਰਾਮ, ਜਿਹੜੇ ਕਿ ਪੰਜਾਬ ਦੇ ਵਿਰਸੇ ਨੂੰ ਹੋਰ ਵਧੀਆ ਤਰੀਕੇ ਨਾਲ ਆਪਣੀਆਂ ਮਤਲਬ ਕਿ ਰਚਨਾਵਾਂ ਦੇ ਥਰੂ ਗਾ ਕੇ ਜਿਹੜੇ ਪੰਜਾਬ ਦੇ ਹੋਣਹਾਰ ਸਿੰਗਰ, ਜਿਹਦੇ ਵਿੱਚ ਪ੍ਰੀਤ ਹਰਪਾਲ ਜੀ, ਉਸ ਤੋਂ ਇਲਾਵਾ ਤੁਹਾਡੇ ਕੁਲਵਿੰਦਰ ਬਿੱਲਾ ਜੀ ਅਤੇ ਵਿਰਾਸਤ ਸੰਧੂ ਜੀ, ਇਹ ਤਿੰਨ ਸਿੰਗਰ ਤਿੰਨੇ ਦਿਨ ਸ਼ਾਮ ਨੂੰ ਆਪਣੇ ਆਪਣੇ ਜਾਣੀ ਕਿ ਇਹ ਵੀ ਪਰਫੋਰਮ ਕਰਨਗੇ। ਸੋ ਮੇਰੀ ਤੁਹਾਡੇ ਮਾਧਿਅਮ ਦੇ ਰਾਹੀਂ ਸਮਸਤ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਉਹਨਾਂ ਦੇ ਚਰਨਾਂ 'ਚ ਇੱਕ ਬੇਨਤੀ ਹੈ ਕਿ ਸਾਡੀਆਂ ਟਰਡੀਸ਼ਨਲ ਖੇਡਾਂ ਨੇ, ਇਹ ਰੂਰਲ ਓਲੰਪਿਕਸ ਨੇ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਆਮ ਆਦਮੀ ਪਾਰਟੀ ਦਾ ਇਹ ਜੋ ਬਹੁਤ ਵੱਡਾ ਟੀਚਾ ਹੈ ਕਿ ਚਾਹੇ ਇਹ ਖੇਡਾਂ ਦੇ ਰੂਪ ਦੇ ਵਿੱਚ ਤੁਸੀਂ ਦੇਖਿਆ ਹੋਣਾ, ਖੇਡਾਂ ਦੇ ਸੰਬੰਧ ਦੇ ਵਿੱਚ ਬਲਕਿ ਇੱਕ ਬਹੁਤ ਸੋਹਣਾ ਹੋਰ ਵੀ ਬਹੁਤ ਪਹਿਲ ਕਦਮੀ ਕੀਤੀ ਗਈ ਹੈ ਸਰਕਾਰ ਵੱਲੋਂ, ਜਿਹੜੀਆਂ ਕਿ ਖੇਡਾਂ ਵਤਨ ਪੰਜਾਬ ਦੀਆਂ, ਜਿਹੜਾ ਕਿ ਇੱਕ ਬਹੁਤ ਵੱਡਾ ਜਾਣੀ ਕਿ ਇੱਕ ਪ੍ਰੋਗਰਾਮ ਉਲੀਕਿਆ ਗਿਆ, ਜਿਹਦੇ ਵਿੱਚ ਚਾਹੇ ਬਲਾਕ ਪੱਧਰ 'ਤੇ, ਚਾਹੇ ਜ਼ਿਲ੍ਹਾ ਪੱਧਰ 'ਤੇ, ਚਾਹੇ ਉਸ ਤੋਂ ਉੱਪਰ ਨੈਸ਼ਨਲ ਪੱਧਰ 'ਤੇ, ਫਿਰ ਆਪਣੇ ਸਟੇਟ ਪੱਧਰ 'ਤੇ, ਨੈਸ਼ਨਲ ਪੱਧਰ 'ਤੇ, ਫਿਰ ਭਾਵੇਂ ਇੰਟਰਨੈਸ਼ਨਲ ਪੱਧਰ 'ਤੇ ਜਿਹੜੇ ਜਿਹੜੇ ਬੱਚੇ ਉੱਥੇ ਖੇਡ ਕੇ ਔਰ ਉੱਥੋਂ ਇਨਾਮ ਲੈ ਕੇ ਆਉਂਦੇ ਨੇ, ਤਗਮੇ ਜਿੱਤ ਕੇ ਲੈ ਕੇ ਆਉਂਦੇ ਨੇ, ਮਾਨ ਸਰਕਾਰ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕਰਦੀ ਹੈ, ਉਹਨਾਂ ਨੂੰ ਕੈਸ਼ ਇਨਾਮ ਵੀ ਦਿੰਦੀ ਹੈ, ਉਹਨਾਂ ਦੀ ਖੁਰਾਕ ਦੇ ਲਈ ਵੀ ਇੰਤਜ਼ਾਮ ਕਰਦੀ ਹੈ ਤਾਂ ਜੋ ਉਹਨਾਂ ਨੂੰ ਚੰਗੀ ਸਿਹਤ ਮਿਲ ਸਕੇ, ਚੰਗੀ ਖੁਰਾਕ ਮਿਲ ਸਕੇ। ਇੱਕ ਬਿਲਕੁਲ ਪ੍ਰਸਕ੍ਰਾਈਬਡ ਡਾਈਟ ਮਿਲ ਸਕੇ। ਇਸ ਤੋਂ ਇਲਾਵਾ ਜਿਹੜੇ ਉਹਨਾਂ ਦੇ ਕੋਚ ਨੇ ਵੀ ਉਹਨਾਂ ਨੂੰ ਇੱਕ ਸਹੀ ਕੋਚ ਮਿਲ ਸਕਣ, ਇੱਕ ਸਹੀ ਗੁਰੂ ਮਿਲਣ ਸਕਣ, ਉਹਨਾਂ ਦਾ ਵੀ ਮਾਨ ਸਰਕਾਰ ਉਪਰਾਲਾ ਕਰਕੇ ਇੰਤਜ਼ਾਮ ਕਰਦੀ ਹੈ। ਸੋ ਇਸ ਗੱਲ ਲਈ ਅੱਜ ਤੁਸੀਂ ਸਾਰਾ ਮੀਡੀਆ ਪਹੁੰਚੇ ਹੋ, ਮੈਂ ਤਹਿ ਦਿਲ ਦੀ ਗਹਿਰਾਈ ਤੋਂ ਤੁਹਾਡਾ ਉਰੇ ਪਹੁੰਚਣ ਤੇ ਧੰਨਵਾਦ ਕਰਦਾ।
ਸੋਹਨ ਜੀ, ਇੱਕ ਆਰਗੇਨਾਈਜੇਸ਼ਨ ਦੀ ਤੇ ਲੋਕਾਂ ਦੀ ਡਿਮਾਂਡ ਹੈ, ਜਿਹੜੀ ਕਿਲ੍ਹਾ ਰਾਏਪੁਰ ਦੀ ਅਟਰੈਕਸ਼ਨ ਹੈ ਬੁਲਕ ਕਾਰਟ ਰੇਸ, ਉਹ ਕਦੋਂ ਤੋਂ ਸ਼ੁਰੂ ਹੋਏਗੀ?
ਜੀ ਹਾਂ, ਇਹ ਬਹੁਤ ਵੱਡਾ ਮਸਲਾ ਸੀ ਬੁਲੋਕ ਕਾਰਟ ਰੇਸ ਦਾ। ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਦੇ ਉੱਤੇ ਕੋਰਟ ਵੱਲੋਂ, ਮਾਣਯੋਗ ਅਦਾਲਤ ਵੱਲੋਂ ਰੋਕ ਲੱਗੀ ਹੋਈ ਸੀ, ਜਿਹੜੀ ਕਿ ਹੁਣ ਪਾਸ ਹੋ ਚੁੱਕੀ ਆ। ਉੱਥੋਂ ਇੱਕ ਇਹਦਾ ਡਾਇਰੈਕਸ਼ਨਸ ਜਾਰੀ ਹੋ ਚੁੱਕੀਆਂ ਨੇ ਵੀ ਆਪਾਂ ਇਹ ਜਿਹੜੀਆਂ ਖੇਡਾਂ ਆਉਣ ਵਾਲੇ ਸਮੇਂ ਦੇ ਵਿੱਚ ਕਰਵਾ ਸਕਦੇ ਹਾਂ। ਉਹ ਹੁਣ ਇਸ ਵਾਰ ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਆਪਾਂ ਇਹਦਾ ਨੋਟੀਫਿਕੇਸ਼ਨ ਕਰ ਦਈਏ ਔਰ ਸੀਐਮ ਸਾਹਿਬ ਇਹਦੇ ਲਈ ਬਹੁਤ ਜ਼ਿਆਦਾ ਪੋਜ਼ੀਟਿਵ ਨੇ ਔਰ ਆਉਣ ਵਾਲੇ ਸਮੇਂ 'ਚ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਇਹਦਾ ਲੀਗਲ ਵਿਊ ਵੀ ਮੱਦੇਨਜ਼ਰ ਰੱਖਦੇ ਹੋਏ, ਇਹਦਾ ਹਰ ਪਾਸੋਂ ਸੇਫਟੀ ਵਿਊ ਵੀ ਪੁਆਇੰਟ ਵੀ ਮੱਦੇਨਜ਼ਰ ਰੱਖਦੇ ਹੋਏ ਆਪਾਂ ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਜਲਦ ਹੀ ਚਾਲੂ ਕਰਵਾਵਾਂਗੇ।
ਪਹਿਲਾਂ ਇੱਥੇ ਘੋੜਿਆਂ ਦੇ ਨਾਲ ਵੀ ਸਟੰਟ ਹੁੰਦੇ ਸੀਗੇ ਤੇ ਕੁੱਤਿਆਂ ਦੀ ਵੀ ਰੇਸ ਹੁੰਦੀ ਸੀਗੀ, ਉਹ ਕਦੋਂ ਤੋਂ ਇਵੈਂਟਸ?
ਦੇਖੋ, ਇਹਦੇ ਵਿੱਚ ਕੀ ਸੀ, ਇਹਦੇ ਵਿੱਚ ਖੇਡਾਂ ਦੇ ਰੂਪ ਦੇ ਵਿੱਚ ਕਈ ਵਾਰ ਜਾਨਵਰਾਂ ਦੇ ਨਾਲ ਤਸ਼ੱਦਦ ਹੁੰਦੀ ਸੀ, ਜਿਹਦੇ ਕਰਕੇ ਇਹ ਜਿਹੜੀ ਜਾਨਵਰਾਂ ਦੀਆਂ ਜਿਹੜੀਆਂ ਖੇਡਾਂ ਸੀ ਇਹ ਬੰਦ ਕੀਤੀਆਂ ਗਈਆਂ ਸੀ। ਪਰ ਹੁਣ ਉਹਦੇ ਇੱਕ ਸਟੈਂਡਰਡਾਈਜ਼ ਨੋਰਮਸ ਫਿਕਸ ਕੀਤੇ ਗਏ ਨੇ ਕਿ ਇਹਨਾਂ ਨੋਰਮਸ ਦੇ ਵਿੱਚ ਰਹਿੰਦੇ ਹੋਏ ਇਹ ਖੇਡਾਂ ਕਰਵਾਈਆਂ ਜਾਣਗੀਆਂ। ਸੋ ਜਿਹਦੇ ਨਾਲ ਜਾਨਵਰਾਂ ਨੂੰ ਵੀ ਕਿਸੇ ਕਿਸਮ ਦੀ ਪ੍ਰਤਾੜਨਾ ਨਾ ਹੋਵੇ, ਉਹਨਾਂ ਨੂੰ ਤੰਗ ਨਾ ਕੀਤਾ ਜਾਵੇ। ਸੋ ਇਸ ਕਰਕੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਹਰ ਚੀਜ਼ ਦੇ ਪਹਿਲੂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਕੇ ਇਹਨੂੰ ਚਾਲੂ ਕਰਵਾਵਾਂਗੇ।
ਠੀਕ ਹੈ, thank you.
ਧੰਨਵਾਦ।